ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਲਾਈਵ ਦੇ ਵਿੱਚ। ਜਿੰਨੇ ਵੀ ਭੈਣ ਭਰਾ ਸਾਰੇ ਲਾਈਵ ਦੇ ਵਿੱਚ ਜੁੜਦੇ ਪਏ ਜੀ, ਸਾਰੇ ਜਣੇ ਲਾਈਵ ਨੂੰ ਲਾਈਕ ਕਰ ਦਿਓ। ਹਾਂਜੀ, ਕਮੈਂਟ ਕਰਦੇ ਜਾਓ ਜੀ ਨਾਲ ਦੀ ਨਾਲ, ਕਿੱਥੋਂ ਤੇ ਕਿਹੜੇ ਸ਼ਹਿਰ ਤੋਂ ਜੁੜੇ ਹੋ ਤੁਸੀਂ ਸਾਡੇ ਨਾਲ ਲਾਈਵ ਦੇ ਵਿੱਚ। ਬਹੁਤ ਬਹੁਤ ਸਵਾਗਤ ਸਾਰਿਆਂ ਦਾ। ਹਾਂਜੀ, welcome to my YouTube channel. ਸਾਰੇ ਜਣੇ ਲਾਈਵ ਨੂੰ ਲਾਈਕ ਕਰ ਦਿਓ ਐਂਡ ਕਮੈਂਟ ਬਾਕਸ 'ਚ ਟਾਈਪ ਕਰਦੇ ਜਾਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਲਾਈਵ ਦੇ ਨਾਲ ਜੁੜਨ ਦੇ ਲਈ। ਇਸ ਸਮੇਂ ਸਾਡੇ ਨਾਲ ਲਾਈਵ ਤੇ ਦੋ ਜਣੇ ਜੁੜ ਚੁੱਕੇ ਆ ਜੀ। ਪਲੀਜ਼ ਕਮੈਂਟ ਕਰਦੇ ਜਾਓ ਜੀ, ਕਿੱਥੋਂ ਤੇ ਕਿਹੜੇ ਸ਼ਹਿਰ ਤੋਂ ਜੁੜੇ ਹੋ ਤੁਸੀਂ ਸਾਡੇ ਨਾਲ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਲਾਈਵ ਦੇ ਵਿੱਚ। ਸਕਰੀਨ ਤੇ ਡਬਲ ਟੈਪ ਕਰਕੇ ਲਾਈਵ ਨੂੰ ਲਾਈਕ ਕਰ ਦਿਓ। ਤਰੁਣ ਮੰਡ, ਸਤਿ ਸ਼੍ਰੀ ਅਕਾਲ, first message for me. Okay, ਧੰਨਵਾਦ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਸਿਸਟਰ। ਹਾਂਜੀ, ਵੈਰੀ ਗੁੱਡ ਮਾਰਨਿੰਗ ਵੀਰ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਲਾਈਵ ਦੇ ਵਿੱਚ। ਹੋਰ ਸੁਣਾਓ ਅਮਨ ਵੀਰ ਜੀ, ਕੀ ਹਾਲ ਚਾਲ ਹੈ? ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਹੋਰ ਸੁਣਾਓ ਤਰੁਣ ਵੀਰ ਜੀ, ਅਮਨ ਵੀਰ ਜੀ, ਕਿਵੇਂ ਹੋ? ਘਰ ਪਰਿਵਾਰ ਕਿੱਦਾਂ?
ਸੁਖਵਿੰਦਰ ਕੌਰ, ਹਾਂਜੀ, ਬਹੁਤ ਬਹੁਤ ਸਵਾਗਤ ਹੈ। ਸਾਡੇ ਨਾਲ 7 ਜਣੇ ਇਸ ਸਮੇਂ ਲਾਈਵ ਤੇ ਬਣੇ ਹੋਏ ਜੀ। ਸਾਰੇ ਜਣੇ ਕਮੈਂਟ ਜ਼ਰੂਰ ਕਰਦੇ ਰਹੋ ਜੀ। ਕਿੱਥੋਂ ਤੇ ਕਿਹੜੇ ਸ਼ਹਿਰ ਤੋਂ ਜੁੜੇ ਹੋ ਤੁਸੀਂ? ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤਰੁਣ ਠੀਕ ਹੈ ਤੁਸੀਂ? ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ ਜੀ। ਸੁਖਵਿੰਦਰ, ਕੀ ਹਾਲ ਨੇ? ਵਧੀਆ ਜੀ, ਵਧੀਆ। ਹਾਂਜੀ, 10 ਜਣੇ ਸਾਡੇ ਨਾਲ ਲਾਈਵ ਤੇ ਇਸ ਸਮੇਂ ਬਣੇ ਹੋਏ ਜੀ। ਸਾਰੇ ਜਣੇ ਕਮੈਂਟ ਜ਼ਰੂਰ ਕਰਦੇ ਜਾਓ। ਦੁਖੀ ਆਤਮਾ ਕਹਿੰਦਾ, ਦੁਖੀ ਆਤਮਾ ਕਿੱਦਾਂ? ਹਾਂਜੀ, 8 ਜਣੇ ਇਸ ਸਮੇਂ ਸਾਡੇ ਨਾਲ ਲਾਈਵ ਤੇ ਜੁੜੇ ਜੀ। ਹਾਂ, ਗੁਰਮੇਜ ਬੋਪਾਰਾਏ, ਗੁੱਡ ਮਾਰਨਿੰਗ। ਹਾਂਜੀ, ਵੈਰੀ ਗੁੱਡ ਮਾਰਨਿੰਗ ਜੀ। ਵਿਜੇ ਸ਼ਰਮਾ, ਹਾਂਜੀ, ਬਹੁਤ ਬਹੁਤ ਸਵਾਗਤ ਹੈ। ਕਿੱਥੋਂ ਜੀ ਤੁਸੀਂ? ਹਾਂਜੀ ਵੀਰ ਜੀ, ਲੁਧਿਆਣੇ ਤੋਂ ਆਪਾਂ। ਕੀ ਕਰਦੇ ਸੀ? ਕੁਛ ਨਹੀਂ ਜੀ, ਫ੍ਰੀ। ਹਾਂਜੀ ਅਮਨ ਵੀਰੇ, ਜੇਕਰ ਲਾਈਵ ਤੇ ਜੁੜੇ ਹੋਏ ਆ, ਤਰੁਣ ਵੀਰੇ, ਕਮੈਂਟ ਜ਼ਰੂਰ ਕਰਦੇ ਜਾਓ।
ਕੀ ਹਾਲ ਚਾਲ ਸਿਸਟਰ? ਹਾਂਜੀ ਵੀਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ? ਭਾਬੀ ਜੀ ਕਿੱਦਾਂ, ਠੀਕ ਹੈ? ਕਿੱਦਾਂ ਬਾਰਿਸ਼ ਹੋ ਰਹੀ ਹੈ ਅੱਜ? ਇੱਥੇ ਤਾਂ ਲੁਧਿਆਣੇ ਦੇ ਵਿੱਚ ਤਾਂ ਬੱਦਲ ਹੋਇਆ ਪਿਆ, ਬਾਰਿਸ਼ ਆਈ ਵੀ ਸੀਗੀ ਸਵੇਰੇ ਮਾਰਨਿੰਗ।
ਉਹ ਜਿਹੜੀ ਬਾਹਰ
ਹਾਂਜੀ ਤਰੁਣ ਮੰਡ ਵੀਰ ਜੀ, ਜੇਕਰ ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਹੋਏ ਹੋ, ਪਲੀਜ਼ ਕਮੈਂਟ ਕਰਦੇ ਜਾਓ ਜੀ। ਸੁਖਵਿੰਦਰ ਕੌਰ ਜੀ, ਧੰਨਵਾਦ ਜੀ ਸਪੋਰਟ ਮੈਸੇਜ ਦੇਣ ਦੇ ਲਈ। ਇਸੇ ਤਰ੍ਹਾਂ ਸਪੋਰਟ ਮੈਸੇਜ ਕਰਦੇ ਰਹੋ ਜੀ। ਨਹੀਂ, ਬਾਰਿਸ਼ ਨਹੀਂ। Okay okay okay. ਇੱਥੇ ਲੁਧਿਆਣੇ ਦੇ ਵਿੱਚ ਤਾਂ ਬੱਦਲ ਹੋਇਆ ਹੋਇਆ ਵਾ, ਸਵੇਰੇ ਆਈ ਸੀਗੀ, 5-10 ਮਿੰਟ ਬਾਰਿਸ਼ ਹੋਈ ਸੀਗੀ, ਹੁਣ ਠੀਕ ਹੈ। ਹੋਰ ਪਿਪਲੀ ਦਾ ਕੀ ਹਾਲ ਹੈ? ਬੁਖਾਰ ਠੀਕ ਹੈ ਪਿਪਲੀ ਦਾ? ਹਾਂਜੀ, ਸਾਡੇ ਨਾਲ ਇਸ ਸਮੇਂ ਲਾਈਵ ਤੇ 17 ਜਣੇ ਜੁੜੇ ਹੋਏ ਜੀ। ਸਾਰੇ ਜਣੇ ਕਮੈਂਟ ਜ਼ਰੂਰ ਕਰਦੇ ਜਾਓ ਜੀ, ਕਿੱਥੋਂ ਤੇ ਕਿਹੜੇ ਸ਼ਹਿਰ ਤੋਂ ਜੁੜੇ ਹੋ ਤੁਸੀਂ ਸਾਡੇ ਨਾਲ। ਹਾਂਜੀ ਸੁਖਵਿੰਦਰ ਕੌਰ, ਧੰਨਵਾਦ ਜੀ।
ਕਰਾ ਕੇ ਕਹਿੰਦਾ ਫਿਰ ਧੀਰੇ ਧੀਰੇ ਕੋਈ ਦਿਨ ਦਾ ਲਿਆ।
All is good, all is good. Okay okay ਜੀ, ਗੁੱਡ ਹੀ ਚਾਹੀਦਾ।
ਆਇਆ ਸੀ ਉਹਦਾ।
ਹੋਰ ਸੁਣਾਓ ਵੀਰ ਜੀ, ਨਵੀਂ ਤਾਜੀ?
ਹਾਂ, ਕਹਿੰਦੀ ਵੀ ਆਪ
ਤੁਹਾਡਾ ਤੁਸੀਂ ਅਪਲਾਈ ਕੀਤਾ ਸੀ ਜਿਹੜਾ, ਹੋ ਗਿਆ ਉਹ? ਕਿੰਨੇ ਦਿਨ ਦਾ ਟਾਈਮ ਹੁੰਦਾ ਅਪਲਾਈ ਕੀਤੇ ਦਾ ਆਣੇ ਵਾਲਾ? ਹੋ ਗਿਆ? ਕੀ ਹੋ ਗਿਆ? ਅਪਲਾਈ ਕੀਤਾ ਹੋਇਆ ਜਿਹੜਾ, ਮਤਲਬ ਕਿ ਹੋ ਗਿਆ, ਮੋਨੋਟਾਈਜ਼ ਹੋ ਗਿਆ?
ਕੀ ਕਹਿੰਦਾ? ਕੀ ਕਹਿੰਦਾ? ਆ ਜਾ ਗਿਆ।
ਜੇ ਕਿਆ ਲਿਖਾ ਹੈ? ਕਿੱਥੇ ਕੀ ਲਿਖਿਆ? ਹਾਂਜੀ, ਮੋਨੋਟਾਈਜ਼ ਹੋ ਗਿਆ ਤੁਹਾਡਾ, ਠੀਕ ਹੈ, ਵਧਾਈਆਂ ਫਿਰ ਤਾਂ, ਪਾਰਟੀ ਹੋ ਗਈ, ਬਣਦੀ ਹੈ ਪਾਰਟੀ ਦੇਣੀ ਤਾਂ।
ਹੈਲੋ, ਆ ਗਏ ਭਾਜੀ?
ਪਾਰਟੀ ਦੇ ਦਿਓ ਵੀਰ ਜੀ ਫਿਰ।
ਹਾਂ, ਬਸ ਆ।
ਕੁਛ ਖਾਣ ਨੂੰ, ਪੀਣੇ ਨੂੰ ਨਹੀਂ, ਖਾਣੇ ਨੂੰ ਵੀ ਚਾਹੀਦਾ। ਲਾਈਕ ਕਰ ਦਿੱਤਾ ਜੀ। ਮਿਸਟਰ ਗੁਰਪ੍ਰੀਤ ਸਿੰਘ ਪੰਜਾਬ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਲਾਈਵ ਦੇ ਵਿੱਚ। ਦੱਸੋ ਜੀ, ਆਪ ਜੀ ਕਿਹੜੇ ਸ਼ਹਿਰ ਤੋਂ? ਹਾਂਜੀ, ਲੁਧਿਆਣੇ ਤੋਂ ਹਾਂ ਜੀ। ਹਾਂਜੀ, ਮੈਂ ਉਹਨਾਂ ਦਾ ਮੈਸੇਜ ਰੀਡ ਨਹੀਂ ਕੀਤਾ, ਮੈਨੂੰ ਨਹੀਂ ਪਤਾ ਕੀ ਲਿਖਿਆ। ਮੈਂ ਇੱਦਾਂ ਦੇ ਮੈਸੇਜ ਮੈਂ ਕੁਛ ਬੋਲ ਕੇ ਕਹਿ ਨਹੀਂ ਸਕਦੀ ਲਾਈਵ ਦੇ ਵਿੱਚ, ਇਸ ਕਰਕੇ ਮੈਸੇਜ ਇਗਨੋਰ ਕੀਤਾ। ਮਗਰ ਜੇ ਕੋਈ ਜ਼ਿਆਦਾ ਹੀ ਕੋਈ ਇੱਦਾਂ ਦੇ ਮੈਸੇਜ ਕਰਦਾ, ਉਹਨੂੰ ਹਾਈਡ ਕੀਤਾ ਜਾਂਦਾ ਵਾ, ਦੁਬਾਰਾ ਲਾਈਵ ਤੇ ਨਹੀਂ ਆ ਸਕਦਾ। ਹਾਂਜੀ, ਸੁਖਵਿੰਦਰ ਕੌਰ ਮੂਸਾ, ਧੰਨਵਾਦ ਵੀਰ ਜੀ। ਨਹੀਂ, ਫਿਰ ਜਿੱਦਾਂ ਅਪਲਾਈ ਕਰਵਾਉਂਦੇ ਆ ਵੀਰ ਜੀ ਆਪਾਂ, ਤਾਂ ਉਹ ਕਿੰਨੇ ਦਿਨਾਂ ਦਾ ਟਾਈਮ ਹੁੰਦਾ, ਕਿੰਨੇ ਦਿਨਾਂ ਦੇ ਵਿੱਚ ਹੋ ਜਾਂਦਾ ਵਾ? ਮਤਲਬ ਕਿ ਤੁਹਾਡਾ ਹਾਫ ਮੋਨੋਟਾਈਜ਼ ਹੋਇਆ ਵਾ, ਇਸ ਤੋਂ ਬਾਅਦ ਫੁੱਲ ਵੀ ਹੋਊਗਾ, ਦੁਬਾਰਾ ਹੋਊਗਾ? ਜਿਹੜਾ ਗੂਗਲ ਐਡਸੈਂਸ ਪਿੰਨ ਹੁੰਦਾ ਵਾ, ਉਹ ਆ ਗਿਆ। हेलो जी, कैसे हो आप? हमें भी सपोर्ट कीजिए। ओके GS भाई, आप मेरे को चैनल को सब्सक्राइब करके मेरी वीडियो पे कमेंट डाल दो, रिटर्न मिल जाएगा आपको। ਜੱਟਾਂ ਦੀ ਕੁੜੀ, ਹਾਂਜੀ, ਹੈਲੋ ਦੀਦੀ, ਹੈਲੋ ਜੀ, ਬਹੁਤ ਬਹੁਤ ਸਵਾਗਤ ਹੈ ਸਿਸਟਰ। ਨਾਮ ਸਿਸਟਰ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਕੱਲ ਕਿਹਾ ਸੀ ਕਿ ਮੇਰੀ ਵੀਡੀਓ ਤੇ ਕਮੈਂਟ ਪਾ ਦਿਓ। ਤੁਸੀਂ ਕਮੈਂਟ ਮੈਂ ਚੈੱਕ ਕੀਤਾ, ਮੈਨੂੰ ਤੁਹਾਡਾ ਕਿਤੇ ਵੀ ਕਮੈਂਟ ਨਹੀਂ ਮਿਲਿਆ। ਬਾਕੀ ਜਿਹੜੇ ਸਾਰਿਆਂ ਦੇ ਕਮੈਂਟ ਮਿਲ ਗਏ ਸੀ, ਤੁਹਾਡਾ ਮੈਨੂੰ ਕਮੈਂਟ ਨਹੀਂ ਮਿਲਿਆ। ਜੱਟਾਂ ਦੀ ਕੁੜੀ। ਜਿਹੜਾ ਵੀ ਕੋਈ ਭੈਣ ਭਰਾ ਨਵਾਂ ਜੁੜਦਾ ਜਾ ਰਿਹਾ ਜੀ ਲਾਈਵ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਕਿਸੇ ਵੀ ਸ਼ਾਰਟ ਤੇ ਜਾ ਕੇ ਕਮੈਂਟ ਕਰ ਦਿਓ, ਰਿਟਰਨ ਮਿਲ ਜੂਗਾ ਜੀ ਲਾਈਵ ਨੂੰ ਬੰਦ ਹੋਣ ਤੋਂ ਬਾਅਦ। ਸਾਰੇ ਜਣੇ ਕਮੈਂਟ ਜ਼ਰੂਰ ਕਰਦੇ ਰਹੋ ਜੀ, ਇਸੇ ਤਰ੍ਹਾਂ ਲਾਈਵ ਦੇ ਨਾਲ ਜੁੜੇ ਰਹੋ। ਲਾਈਵ ਨੂੰ ਲਾਈਕ ਕਰਦੇ ਜਾਓ ਐਂਡ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਾਂਜੀ, ਜੱਟਾਂ ਦੀ ਕੁੜੀਏ ਕਿੱਧਰ ਚਲੇ ਗਈ? ਇਸ ਸਮੇਂ ਸਾਡੇ ਨਾਲ 12 ਜਣੇ ਲਾਈਵ ਤੇ ਜੁੜੇ ਹੋਏ ਜੀ, ਸਾਰੇ ਜਣੇ ਕਮੈਂਟ ਜ਼ਰੂਰ ਕਰਦੇ ਰਹੋ।
ਹਾਂਜੀ, 10 ਜਾਣੇ ਹੋ ਬੈਠੇ ਹੋਏ ਹੋ, ਤੁਹਾਨੂੰ ਲਿਖਣਾ ਨਹੀਂ ਆਉਂਦਾ ਹੈਗਾ, ਨੀਚੇ ਉਤਰ ਕੇ ਕੋਈ ਮੈਸੇਜ ਲਿਖ ਲਓ। ਦੁਖੀ ਆਤਮਾ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ, ਕਮੈਂਟ ਜ਼ਰੂਰ ਕਰਦੇ ਜਾਓ ਜੀ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ। ਚਾਰ ਜਣੇ ਇਸ ਸਮੇਂ ਸਾਡੇ ਨਾਲ ਲਾਈਵ ਤੇ ਜੁੜੇ ਹੋਏ ਹੈ ਜੀ। ਸਾਰੇ ਜਣੇ ਕਮੈਂਟ ਜ਼ਰੂਰ ਕਰਦੇ ਰਹੋ ਜੀ ਪਲੀਜ਼। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਜ਼ਰੂਰ ਕਮੈਂਟ ਕਰੋ ਜੀ, ਕਿੱਥੋਂ ਤੇ ਕਿਹੜੇ ਸ਼ਹਿਰ ਤੋਂ ਜੁੜੇ ਆ ਤੁਸੀਂ ਸਾਡੇ ਨਾਲ, ਕਮੈਂਟ ਕਰਕੇ ਜ਼ਰੂਰ ਦੱਸੋ। ਐਂਡ ਲਾਈਵ ਨੂੰ ਲਾਈਕ ਡਨ ਵੀ ਕਰਦੇ ਜਾਓ। ਧਾਰਮਿਕ ਵੀਡੀਓਜ਼ ਅਪਲੋਡ ਕੀਤੇ ਹੋਏ, ਚੰਗੀਆਂ ਲੱਗੀਆਂ ਲਾਈਕ ਕਮੈਂਟ ਸ਼ੇਅਰ ਵੀ ਕਰਦੇ ਰਿਹਾ ਕਰੋ। ਹਾਂਜੀ, ਸਾਰੇ ਜਣੇ ਕਮੈਂਟ ਕਰਦੇ ਰਹੋ ਜੀ। ਹਾਂਜੀ, ਮੂਸਾ ਵੀਰ ਜੀ, ਸੁਖਵਿੰਦਰ ਕੌਰ, ਤਰੁਣ ਮੰਡ। ਹਾਂਜੀ ਵੀਰ ਜੀ, ਜੇਕਰ ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਹੋਏ ਹੋ, ਜੱਟਾਂ ਦੀ ਕੁੜੀ ਜੀਐਸ, ਪਲੀਜ਼ ਕਮੈਂਟ ਜ਼ਰੂਰ ਕਰਦੇ ਰਹੋ ਜੀ। ਜੇਕਰ ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਹੋਏ ਹੋ, ਪਲੀਜ਼ ਰਿਸਪੌਂਸ ਦਿੰਦੇ ਰਹੋ ਜੀ, ਕਮੈਂਟ ਕਰਦੇ ਰਹੋ, ਸਪੋਰਟ ਮੈਸੇਜ ਕਰਦੇ ਰਹੋ। ਧੰਨਵਾਦ ਜੀ ਸਾਰਿਆਂ ਦਾ।